ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhu vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਰਲੀ ਮਾਰਨਿੰਗ ਦਾ ਟਾਈਮ ਹੈ ਔਰ ਸਭ ਨੂੰ ਗੁੱਡ ਮਾਰਨਿੰਗ ਜੀ। ਲੋ ਜੀ, ਅੱਜ ਆਪਾਂ ਇੱਕ ਡਿਸੀਜਨ ਲਿਆ ਆ ਪਹਿਲਾਂ ਉੱਠਣ ਦਾ, ਤੇ ਅੱਜ ਆਪਾਂ ਅੱਧਾ ਪੌਣਾ ਘੰਟਾ ਪਹਿਲਾਂ ਹੀ ਉੱਠ ਗਏ ਤੇ ਇੱਥੇ ਟਾਈਮ ਹੋ ਗਿਆ ਪੌਣੇ ਪੰਜ ਵਜੇ ਦਾ ਤੇ ਆਪਣੇ ਵਲੌਗ ਦੀ ਸ਼ੁਰੂਆਤ ਵੀ ਹੋ ਗਈ ਹੈ, ਕਿਉਂਕਿ ਹਨੇਰੇ ਹਨੇਰੇ ਉੱਠ ਕੇ ਕੰਮ ਕਰਨਾ ਹੁਣ ਬਹੁਤ ਹੀ ਵਧੀਆ ਲੱਗਦਾ ਆ। ਹੁਣ ਦਿਨਾਂ ਦਾ ਵੀ ਪੈ ਗਿਆ ਫਰਕ ਜੀ। ਤੇ ਕੁਝ ਕੰਮਕਾਜ ਕਰਨ ਤੋਂ ਬਾਅਦ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀ, ਮੈਂ ਕਿਹਾ ਚਲੋ ਜੀ ਗਮਲਿਆਂ ਵਿੱਚੋਂ ਕੱਢ ਲੈਂਦੇ ਹਾਂ ਘਾਹ। ਤੇ ਘਾਹ ਕੱਢਦੇ ਕੱਢਦੇ ਇਹ ਗਮਲੇ ਦੇ ਵਿੱਚ ਥੋੜ੍ਹਾ ਜਿਹਾ ਇੱਕ ਪੀਸ ਜਿਹੜਾ ਟੁੱਟ ਗਿਆ ਮੇਰੇ ਤੋਂ। ਮੈਂ ਕਿਹਾ ਚੱਲ ਇੱਥੇ ਰੱਖ ਦਿੰਦੀ ਹਾਂ, ਇਹਨੂੰ ਮੈਂ ਜੋੜ ਦੂੰਗੀ ਸੀਮੈਂਟ ਦੇ ਨਾਲ। ਤੇ ਆਹ ਜਿਹੜੇ ਪਲਾਂਟਸ ਹੈ ਇਹਨਾਂ ਦੀ ਵੀ ਕਟਿੰਗ ਕਰਨ ਵਾਲੀ ਹੋਈ ਪਈ ਆ, ਤੇ ਮੈਂ ਕਿਹਾ ਇਹ ਜਿਹੜੇ ਆ ਵਿੱਚੋਂ ਇਹਨਾਂ ਵਿੱਚੋਂ ਕੱਢ ਕੇ ਤੇ ਇਸ ਗਮਲੇ ਵਿੱਚੋਂ ਕੁਛ ਪਲਾਂਟ ਜਿਹੜੇ ਹਲਕੇ ਹੋ ਜਾਣਗੇ ਤੇ ਇਹਨਾਂ ਦੀ ਕਰ ਦਿੰਦੀ ਆ ਕਟਿੰਗ, ਕਿਉਂਕਿ ਕੁਛ ਜਿਹੜੀਆਂ ਪੱਤੀਆਂ ਜਿਹੀਆਂ ਇਹਨਾਂ ਦੀਆਂ ਸੁੱਕ ਗਈਆਂ, ਫਿਰ ਇਹ ਸੋਹਣੇ ਲੱਗਣ ਲੱਗ ਜਾਣਗੇ ਇੰਨੇ ਦੇ ਨਾਲ ਹੀ। ਤੇ ਇਹ ਸਾਰੇ ਜਿਹੜੇ ਆ ਵਧੀਆ ਬਣ ਗਏ ਆ ਪਲਾਂਟ। ਤੇ ਇੱਧਰ ਜਿਹੜੇ ਇਹ 'ਚੋਂ ਵੀ ਘਾਹ ਵਗੈਰਾ ਕੱਢ ਦਿੰਦਾ। ਹੁਣ ਇੰਨੇ ਵਿੱਚ ਜਗ੍ਹਾ ਵੀ ਕਾਫੀ ਜਿਹੜੀ ਆ ਬਣ ਗਈ ਆ, ਹੈ ਨਾ। ਤੇ ਲਓ ਜੀ, ਉਸ ਤੋਂ ਬਾਅਦ ਭਿੰਡੀਆਂ ਤੋੜਨ ਲੱਗ ਗਏ ਰਾਜਵਿੰਦਰ।
ਹਲ ਤੋੜ ਦੋ, ਖੱਟੀ ਹੋ ਗਈ, ਬਾਵਾ ਲੱਗ ਗਈ। ਬਸ ਸਹੀ ਆ ਫਿਰ। ਇੱਕ ਵਾਰੀ ਹੋਰ ਤੇ ਲੱਸੀ ਛਿੜਕ ਦੋ। ਪੱਕੀਆਂ ਤਾਂ ਥੱਲੇ ਬਹੁਤ ਲੱਗੀਆਂ ਨਾ, ਜੜ੍ਹਾਂ 'ਚ ਪੱਕੀਆਂ ਹੋਈਆਂ। ਚਲੋ ਕੋਈ ਹੋਰ ਪੰਦਰਾਂ ਦਿਨ ਸਬਜ਼ੀ ਮਿਲ ਜੇ ਘਰ ਦੀ, ਫਿਰ ਤੇ ਜਿਹੜੀ ਨਵੀਂ ਉੱਗੂਗੀ ਉਹੀ ਖਾਵਾਂਗੇ। ਪੰਤਾਲੀ ਅਰਬੀ ਕੀ ਰੇਟ ਹੈ? ਹਾਂ ਤਾਂ ਮਹਿੰਗੀ ਹੈ ਸਬਜ਼ੀ। ਉਹ ਰੱਖਤੀ ਮੈਂ ਫਿਰ, ਠੀਕ ਹੈ। ਤਲੀਆਂ ਚੀਜ਼ਾਂ ਘੱਟ ਖਾਓ ਮੌਸਮ 'ਚ, ਤੇਜ਼ਾਬ ਬਣ ਰਿਹਾ ਹੁਣ, ਟਾਈਫਾਈਡ ਹੋ ਰਿਹਾ। ਬਾਜ਼ਾਰ ਦਾ ਖਾਣਾ ਘੱਟ ਖਾਓ ਜਿੰਨਾ ਖਾ ਸਕਦੇ ਆ, ਠੀਕ ਹੈ। ਚਾਹ ਦੇ ਨਾਲ ਸਮੋਸੇ ਕਿਵੇਂ ਤਲਿਆ ਜਿਹਾ ਦਿੱਤਾ, ਬਈ ਤਾਂ ਨਹੀਂ ਦੇਤੇ,
ਇੰਨੇ ਤਾਂ ਨਹੀਂ ਬੇ ਉਵੇਂ ਹੋਣ ਲੱਗਣਾ।
ਕੀ ਪਤਾ ਬਈ ਨਾ ਦੇਤੇ ਹੁਣ, ਪਿਆ ਖੱਦਾ ਖਰਾਬ ਕਰੇ। ਇਹ ਗੰਢੇ ਵੀ ਸਾਫ਼ ਕਰਕੇ ਰੱਖਣੇ ਸਾਰੇ, ਟੋਕਰੀ 'ਚ ਪਾ ਕੇ ਰੱਖੇ ਹੋਏ ਸੀ। ਅਰਬੀ ਜਿਹੜੀ ਇੱਧਰ ਛਿੱਲ ਕੇ ਤੇ ਧੋ ਕੇ ਸੁਕਾ ਲਈ ਸੀ, ਕੱਟ ਕੇ ਬਣਾਉਣੀ ਆ। ਬਣਾਉਣੇ ਦੁਪਹਿਰ ਦੀ ਚਾਹ।
ਚਾਹ। ਚਲੋ, ਆਪਦਾ ਸਮੋਸਾ ਲੈ ਗਏ ਜੀ। ਦੁਪਹਿਰ ਦੀ ਚਾਹ ਬਣ ਰਹੀ ਆ। ਰਾਜਵਿੰਦਰ ਲਿਆਏ ਸਮੋਸੇ, ਪਰ ਮੈਂ ਖਾ ਨਹੀਂ ਸਕਦੀ। ਮੈਂ ਥੋੜਾ ਜਿਹਾ ਖਾਧਾ ਕਿਉਂਕਿ ਮੇਰੇ ਐਸਿਡਿਟੀ ਦੀ ਪ੍ਰੋਬਲਮ ਹੋਈ ਪਈ ਅੱਜ। ਇਸ ਕਰਕੇ ਮੈਂ ਕਿਹਾ ਟੇਸਟ ਦੇਖ ਲੈਂਦੀ ਆ, ਜੇ ਖਾ ਲਿਆ ਤਾਂ ਫਿਰ ਇਹ ਬਾਹਲੀ ਖਰਾਬ ਹੋਊਗੀ, ਤਾਂ ਕਰਕੇ ਮੈਂ ਤਾਂ ਖਾ ਨਹੀਂ ਰਹੀ, ਤੇ ਬਾਕੀਆਂ ਨੂੰ ਸਰਵ ਕਰਕੇ ਆਉਣੀ ਆ। ਲਓ ਜੀ, ਹੁਣ ਬਣਾਉਣ ਲੱਗੇ ਸੀ ਸਬਜ਼ੀ। ਤੇਲ ਕੜਕ ਰਿਹਾ ਸਬਜ਼ੀ ਵਾਸਤੇ। ਅਰਬੀ ਦੀ ਸਬਜ਼ੀ ਬਣਾਉਣੀ ਹੈ। ਵੈਸੇ ਤਾਂ ਅਸੀਂ ਸੁੱਕੀ ਸਬਜ਼ੀ ਬਣਾਉਂਦੇ ਆ, ਪਰ ਇਹਦੀ ਜਿਹੜੀ ਤਰੀ ਵਾਲੀ ਸਬਜ਼ੀ ਹੈ ਨਾ, ਉਹ ਵੀ ਬਹੁਤ ਸਵਾਦ ਬਣਦੀ ਹੈ। ਤੇਲ ਦੇ ਵਿੱਚ ਤਲ ਕੇ ਜਿੱਦਾਂ ਆਪਾਂ ਆਲੂਆਂ ਦੀ ਸਬਜ਼ੀ ਬਣਾਉਂਦੇ ਆ, ਉੱਦਾਂ ਬਣਾ ਸਕਦੇ, ਉਹ ਵੀ ਵਧੀਆ ਬਣਦੀ ਹੈ। ਪਰ ਜ਼ਿਆਦਾਤਰ ਅਸੀਂ ਸੁੱਕੀ ਸਬਜ਼ੀ ਬਣਾਉਂਦੇ ਆ। ਤੇਲ ਕੜਕ ਗਿਆ, ਹੁਣ ਮੈਂ ਇਸ ਵਿੱਚ ਪਾਉਣੀ ਆ।
ਤੇ ਇੱਥੇ ਹੁਣ ਟਾਈਮ ਹੋ ਗਿਆ ਸੀਗਾ ਚਾਰ ਵਜੇ ਦਾ। ਚਾਹ ਪਾਣੀ ਪੀ ਲਿਆ, ਸਬਜ਼ੀ ਵਗੈਰਾ ਬਣਾਏ ਸੀ, ਮੈਂ ਕਿਚਨ ਦੇ ਕੁਝ ਕੰਮਕਾਜ ਖਤਮ ਕਰ ਲਏ ਸੀਗੇ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਸੀ ਕੁਛ ਮੈਂ ਆਪਦੇ ਜਿਹੜਾ ਕਿ ਮਸ਼ੀਨ 'ਤੇ ਕੱਢੀਆਂ ਹੋਈਆਂ ਜਿਹੜੀਆਂ ਚਾਦਰਾਂ, ਉਹ ਵਾਲੀਆਂ ਦਿਖਾ ਰਹੀ ਸੀਗੀ, ਤੇ ਕੁਛ ਦਿਖਾ ਰਹੀ ਸੀ ਜਿਹੜੀ ਮੰਮੀ ਹੁਣਾਂ ਦੇ ਹੱਥਾਂ ਦੇ ਬਣਾਈਆਂ ਹੋਈਆਂ ਚੀਜ਼ਾਂ ਜੀ, ਜੋ ਕਿ ਬਾਹਰ ਸੀਗੀਆਂ, ਉਹ ਹੀ ਦਿਖਾ ਰਹੀ ਸੀ। ਹਜੇ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਕਿਸੇ ਦਿਨ ਵਲੌਗ 'ਚ ਦਿਖਾਵਾਂਗੇ। ਤੇ ਆਹ ਸੀਗੀ ਜੀ ਬੈੱਡ ਸ਼ੀਟ, ਉਹਦੇ ਨਾਲ ਪਿੱਲੋ ਕਵਰ ਹੈ ਜਿਹੜੇ ਮੈਂ ਮਸ਼ੀਨ 'ਤੇ ਕੱਢੇ ਸੀਗੇ। ਇਹ ਮੈਂ ਜਦੋਂ ਮੈਰਿਜ ਤੋਂ ਪਹਿਲਾਂ ਕਢਾਈ ਸਿੱਖੀ ਸੀ, ਮਸ਼ੀਨੀ ਕਢਾਈ, ਉਦੋਂ ਇਹ ਬਣਾਏ ਸੀਗੇ। ਤੇ ਦੇਖੋ ਜੀ, ਇੰਨਾ ਟਾਈਮ ਹੋ ਗਿਆ, ਇਹ ਬੈੱਡ ਸ਼ੀਟਾਂ ਮੈਂ ਕਾਫੀ ਵਰਤ ਲਈਆਂ ਆ, ਫਿਰ ਵੀ ਵਧੀਆ ਪਈਆਂ ਆ ਤੇ ਇਹਨਾਂ ਦੀ ਕਢਾਈ ਜਿਹੜੀ ਬਿਲਕੁਲ ਵੀ ਖਰਾਬ ਨਹੀਂ ਹੋਈ। ਮੈਂ ਬੜੇ ਸ਼ੌਂਕ ਨਾਲ ਕੱਢੀਆਂ ਸੀਗੇ ਤੇ ਪੂਰੀ ਚਾਦਰ ਜਿਹੜੀ ਆ ਭਰ ਕੇ ਕੱਢੀ ਹੋਈ ਆ। ਹਾਲਾਂਕਿ ਚਾਦਰ ਜਿਹੜੀ ਘਸ ਗਈ ਆ, ਪਰ ਕਢਾਈ ਜਿਹੜੀ ਬਹੁਤ ਵਧੀਆ ਪਈ ਆ। ਤੇ ਇਹ ਦੇਖੋ ਜੀ, ਵਿਚਾਲੇ ਇਸ ਤਰ੍ਹਾਂ ਘੇਰੇ ਨਾਲ ਕੱਢੀਆਂ ਸੀ ਤੇ ਸਾਈਡਾਂ ਤੇ ਇਸ ਤਰ੍ਹਾਂ ਕਢਾਈ ਨਾਲ ਕੱਢੀਆਂ ਸੀਗੀਆਂ, ਹਨਾ। ਵੀ ਮੈਂ ਹੱਥਾਂ ਨਾਲ ਤਾਂ ਚਾਦਰਾਂ ਨਹੀਂ ਕੱਢੀਆਂ, ਮੈਂ ਐਵੇਂ ਕਵਾਂ, ਹਨਾ, ਤੇ ਪਰ ਮੈਂ ਮਸ਼ੀਨ ਨਾਲ ਕੁਛ ਕੱਢੀਆਂ ਹੋਈਆਂ ਸੀਗੀਆਂ ਤੇ ਇਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਇਹ ਸੀਗੀ ਲਾਈਟ ਜਿਹੇ ਕਲਰ ਦੀ ਚਾਦਰ ਹੈ ਤੇ ਇਸ 'ਤੇ ਮੈਂ ਨੀਲੇ ਤੇ ਲਾਲ ਰੰਗ ਨਾਲ ਜਿਹੜੀ ਆ ਫੁੱਲਾਂ ਦੀ ਕਢਾਈ ਕੀਤੀ ਹੋਈ ਆ। ਤੇ ਇਹ ਹੈਗੀ ਆ ਦੂਜੀ ਚਾਦਰ, ਇਹ ਔਰੇਂਜ ਕਲਰ ਦੀ ਚਾਦਰ ਹੈ। ਇਹ ਵੀ ਹੁਣ ਕਾਫੀ ਪੁਰਾਣੀ ਹੋ ਗਈ ਆ, ਵੀ ਥੋੜਾ ਜਿਹਾ ਕਲਰ ਫੇਡ ਹੋ ਗਿਆ, ਇੰਨਾ ਨਹੀਂ ਹੋਇਆਗਾ। ਤੇ ਇਹ 'ਤੇ ਵੀ ਦੇਖੋ ਸਰਾਣਿਆਂ ਤੇ ਆ ਕਿੰਨੇ ਸੋਹਣੇ ਫੁੱਲ ਬਣਾਏ ਰੱਖੇ ਆ। ਬੜੇ ਮੈਂ ਸ਼ੌਂਕ ਨਾਲ ਕੱਢੀਆਂ ਸੀ ਚਾਦਰਾਂ ਤੇ ਹੁਣ ਤੇ ਵਿਛਾ ਵਿਛਾ ਕੇ ਕਾਫੀ ਪੁਰਾਣੀਆਂ ਹੋ ਗਈਆਂ। ਤੇ ਜਿਹੜੀ ਬੈੱਡ ਸ਼ੀਟ ਹੈ, ਇਸ ਤੇ ਵੀ ਬਹੁਤ ਸੋਹਣਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਆ। ਚਾਰੇ ਪਾਸੇ ਤਾਂ ਘੇਰੇ ਨਾਲ ਕੱਢੇ ਹੋਏ ਆ ਤੇ ਇਹਦਾ ਫੁੱਲ, ਜਿਹਦੇ ਵਿੱਚ ਖੰਜੂਰਾਂ ਦੇ ਪੇੜ ਆ, ਬਤਕਾਂ ਆ, ਫੁੱਲ ਬਣੇ ਹੋਏ ਆ, ਹਨਾ। ਚਿੱਟੇ ਰੰਗ ਦੀਆਂ ਬਤਕਾਂ ਦੇਖੋ ਕੱਢੀਆਂ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਆ। ਤੇ ਆ ਵਿਚਾਲੇ ਜਿਹੜੀ ਆ ਇੱਕ ਹਨਾ ਵੀ ਔਰਤ ਦੀ ਫੋਟੋ ਆ, ਹਨਾ, ਇਹ ਵੀ ਬੜੇ ਬੜੇ ਸ਼ੌਂਕ ਨਾਲ ਤਿਆਰ ਕੀਤੀ ਸੀਗੀ, ਮੈਨੂੰ ਬੜੀ ਸੋਹਣੀ ਲੱਗੀ। ਬਾਕੀ ਇਹ ਜਿਹੜੇ ਫਿੱਕੇ ਰੰਗ ਹੈ ਨਾ, ਇਹਨਾਂ ਤੇ ਗੂੜੇ ਰੰਗ ਬੜੇ ਉੱਠਦੇ ਆ। ਤੇ ਦੇਖੋ ਜੀ, ਔਰਤ ਜਿਹੜੀ ਆ ਉਹ ਮੇਕਅਪ ਕਰ ਰਹੀ ਹੈ ਸ਼ੀਸ਼ਾ ਲੈ ਕੇ।
ਮੇਕਅਪ ਕਰ ਰਹੀ ਹੈ ਉਹਦਾ। ਅਤੇ ਇਸ 'ਤੇ ਬੜਾ ਟਾਈਮ ਲੱਗਿਆ ਸੀ ਕਿਉਂਕਿ ਜਿਹੜੀ ਮਸ਼ੀਨ ਸੀਗੀ ਉਹ ਮੋਟਰ 'ਤੇ ਨਹੀਂ ਲਾਈ ਸੀਗੀ, ਮੈਂ ਬਸ ਉਵੇਂ ਚਲਾਈ ਸੀਗੀ। ਸਿੱਖਦੀ ਹੁੰਦੀ ਸੀਗੀ ਉਦੋਂ, ਮੈਂ ਕਿਹਾ ਚਲੋ ਜੇ ਮੋਟਰ 'ਤੇ ਲਾਉਂਗੀ ਫਿਰ ਬੜੀ ਸਫਾਈ ਨਹੀਂ ਆਉਣੀਗੀ, ਅਤੇ ਇਸ ਕਰਕੇ ਮੈਂ ਹੌਲੀ ਹੌਲੀ ਇਹ ਤਿਆਰ ਕਰ ਲਈ ਸੀਗੀ ਅਤੇ ਬਹੁਤ ਸੋਹਣੀ ਲੱਗ ਰਹੀ ਹੈ। ਸਾਰਿਆਂ ਨੂੰ ਬੜੀ ਪਸੰਦ ਆਈ ਸੀ ਕਿ ਇਹ ਚਾਦਰ ਕੱਢੀ ਹੋਈ।
ਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਝੋਲਾ, ਜੋ ਕਿ ਆਪਣੇ ਪੰਜਾਬੀ ਕਲਚਰ ਨਾਲ ਜੁੜੀਆਂ ਹੋਈਆਂ ਪਹਿਲਾਂ ਵਾਲੀਆਂ ਚੀਜ਼ਾਂ, ਆਪਣੇ ਵਿਰਸੇ ਆ। ਤੇ ਦੇਖੋ ਜੀ, ਇਹ ਪੰਜਾਹ ਸਾਲ ਪਹਿਲਾਂ ਦਾ ਬਣਾਇਆ ਹੋਇਆ ਝੋਲਾ, ਇਹ ਮੇਰੀ ਮੰਮੀ ਨੇ ਕੱਢਿਆ ਹੋਇਆ। ਖੱਦਰ ਕੇਸਮੈਂਟ ਤੇ ਕੱਢੀ ਹੋਈ ਕਢਾਈ ਬਹੁਤ ਹੀ ਸੋਹਣੀ ਆ, ਬਹੁਤ ਹੀ ਬਰੀਕ, ਬੜੀ ਮਿਹਨਤ ਨਾਲ ਕੱਢੀ ਹੋਈ ਚੀਜ਼ ਆ, ਹਨਾ। ਤੇ ਕਿੰਨਾ ਸੋਹਣਾ ਚਿੱਟੇ ਦੇ ਉੱਤੇ ਰੰਗ ਬਰੰਗੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ। ਦੇਖੋ ਇੰਨੀ ਚੀਜ਼ ਪੁਰਾਣੀ, ਅੱਜ ਕੱਲ੍ਹ ਜਿਹੜੀ ਕੋਈ ਚੀਜ਼ ਲੈ ਲੈਂਦੇ ਆ ਛੇਤੀ ਖਰਾਬ ਹੋ ਜਾਂਦੀ ਹੈ, ਬੋਦੀ ਹੋ ਜਾਂਦੀ ਆ। ਇਹ ਪੰਜਾਹ ਸਾਲ ਪਹਿਲਾਂ ਦਾ ਕੱਢਿਆ ਹੋਇਆ ਝੋਲਾ ਕਿੰਨਾ ਸੋਹਣਾ ਲੱਗ ਰਿਹਾ ਆ। ਦੇਖੋ ਥੱਲੇ ਲੱਗੀ ਹੋਈ ਆ ਲੈਸ ਇਹਦੇ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਲੈਸ ਲੱਗ ਰਹੀ ਹੈ। ਉਹ ਲੈਸ ਵੀ ਬਿਲਕੁਲ ਖਰਾਬ ਨਹੀਂ ਹੋਈ ਹੋਈ। ਤੇ ਕਢਾਈ ਵੀ ਦੇਖੋ ਜੀ ਕਿੰਨੀ ਸੋਹਣੀ ਹੈ, ਵਿੱਚ ਪੀਲਾ, ਲਾਲ, ਹਰਾ ਰੰਗ, ਹਨਾ, ਇਹ ਭਰ ਕੇ ਜਿਹੜੇ ਬੂਟੀਆਂ ਕੱਢੀਆਂ ਹੋਈਆਂ, ਕਿੰਨਾ ਸੋਹਣਾ ਲੱਗ ਰਿਹਾ। ਤੇ ਪਹਿਲਾਂ ਵਾਲੇ ਟਾਈਮ ਦੇ ਵਿੱਚ ਇਹ ਝੋਲੇ ਜਿਹੜੇ ਸੀਗੇ ਸੌਦਾ ਪੱਤਾ ਲੈਣ ਵਾਸਤੇ ਲੈ ਕੇ ਜਾਂਦੇ ਹੁੰਦੇ ਸੀਗੇ, ਬਾਂਹ ਦੇ ਵਿੱਚ ਪਾ ਕੇ ਇਸ ਤਰ੍ਹਾਂ ਲੈ ਕੇ ਜਾਂਦੇ ਹੁੰਦੇ ਸੀਗੇ, ਹਨਾ। ਤੇ ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਨਹੀਂ ਗੀਆਂ। ਤੇ ਇਹ ਜਿਹੜੀਆਂ ਆਪਣੀਆਂ ਜਿਹੜਾ ਵਿਰਸਾ ਆ, ਆਹ ਵਾਲੀਆਂ ਜਿਹੜੀਆਂ ਚੀਜ਼ਾਂ ਆ, ਹਨਾ, ਹੁਣ ਬਹੁਤ ਹੀ ਮਤਲਬ ਕਿ ਮਹਿੰਗੀਆਂ ਤੇ ਪ੍ਰੀਸ਼ੀਅਸ ਚੀਜ਼ਾਂ ਬਣ ਗਈਆਂ ਇਹ, ਹਨਾ। ਇੱਦਾਂ ਦੀਆਂ ਚੀਜ਼ਾਂ ਹੁਣ ਕਿੱਥੇ ਮਿਲਦੀਆਂ ਆਪਾਂ ਨੂੰ ਮਾਰਕੀਟ ਦੇ ਵਿੱਚ, ਇੰਨੀ ਮਿਹਨਤ ਨਾਲ ਬਣਾਈਆਂ ਹੋਈਆਂ। ਦੇਖੋ ਕਿੱਦਾਂ ਧਾਗੇ ਦੇ ਨਾਲ ਕੱਢੀਆਂ ਹੋਈਆਂ ਚੀਜ਼ਾਂ ਆ ਇਹ, ਤੇ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਤੇ ਉਸ ਤਰ੍ਹਾਂ ਦੀ ਉਸ ਤਰ੍ਹਾਂ ਦੀ ਪਈ ਆ, ਕੋਈ ਧਾਗਾ ਨਹੀਂ ਵੀ ਨਿਕਲਿਆ। ਅੱਜ ਕੱਲ੍ਹ ਦੇ ਜਿਹੜੀਆਂ ਕੋਈ ਕਢਾਈਆਂ, ਮਸ਼ੀਨੀ ਕਢਾਈਆਂ ਹੁੰਦੀਆਂ ਆ ਨਾ, ਛੇਤੀ ਉਧੜਨ ਲੱਗ ਜਾਂਦੀਆਂ, ਪਰ ਇਹਦਾ ਦੇਖੋ ਕੋਈ ਵੀ ਧਾਗਾ ਨਹੀਂ ਨਿਕਲਿਆ ਹੋਇਆ, ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਪਿਆ ਹੈ। ਤੇ ਰੰਗ ਵੀ ਦੇਖੋ ਵਧੀਆ ਪਿਆ, ਚਿੱਟਾ ਹੈ ਨਾ, ਹਨਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਮੇਰੇ ਸੱਸ ਦੇ ਹੱਥ ਦੀ ਬਣਾਈ ਹੋਈ ਚਾਦਰ ਜਿਹੜੀ ਕੱਢੀ ਹੋਈ ਆ, ਉਹ ਦਿਖਾਉਣੀ ਆ। ਇਹ ਦੇਖੋ ਜੀ ਕਿੰਨੀ ਮਿਹਨਤ ਕਰਦੀਆਂ ਸੀਗੀਆਂ ਪੁਰਾਣੀਆਂ ਆਪਣੀਆਂ ਮਾਵਾਂ, ਹਨਾ, ਕਿੰਨੀ ਮਿਹਨਤ ਨਾਲ ਕੀਤਾ ਹੋਇਆ ਹੈ ਕੰਮ ਹੈ। ਇਸ ਤੋਂ ਪਹਿਲਾਂ ਤਾਂ ਮੈਂ ਦਿਖਾਉਂਦੀ ਹਾਂ, ਹਾਲਾਂਕਿ ਇਹ ਥੋੜੀ ਪੁਰਾਣੀ ਹੋ ਗਈ ਆ, ਵੀ ਕਾਫੀ ਵਿਛਾਈ ਹੋਈ ਹੈ ਚਾਦਰ, ਹਨਾ। ਤੇ ਆ ਦੇਖੋ ਪਹਿਲਾਂ ਸਾਰੀ ਭਰੀ ਹੋਈ ਹੈ ਕਢਾਈ ਦੇ ਨਾਲ ਇਹ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਇੱਥੇ ਕਢਾਈ ਕੀਤੀ ਹੋਈ ਆ। ਇਹ ਵੀ ਖੱਦਰ ਕੇਸਮੈਂਟ ਆ, ਹਨਾ, ਕਿੰਨਾ ਵਧੀਆ ਖੱਦਰ ਕੇਸਮੈਂਟ ਸੀਗਾ ਪੁਰਾਣਾ। ਤੇ ਇਹ ਦੇਖੋ ਜੀ ਇੱਧਰ ਇਹ ਗਮਲਾ ਕੱਢਿਆ ਹੋਇਆ, ਹਨਾ, ਗਮਲੇ ਤੇ ਵੀ ਕਿੰਨੀ ਬਰੀਕ ਕਢਾਈ ਕੀਤੀ ਹੋਈ ਆ। ਫਿਰ ਇੱਧਰ ਦੇਖੋ ਜੀ ਇਹ ਲਸਰਾਂ ਬਣਾਈਆਂ ਹੋਈਆਂ ਨਾ, ਟਾਹਣੀਆਂ ਬਣਾਈਆਂ। ਫਿਰ ਇੱਧਰ ਨੀਲੇ, ਸੰਤਰੀ, ਹਰੇ, ਕਰੀਮ ਰੰਗ ਦੇ ਫੁੱਲ ਕੱਢੇ ਹੋਏ ਆ। ਤੇ ਦੇਖੋ ਜਾਲੀ ਜਿਵੇਂ ਬਹੁਤ ਸੋਹਣੀ ਕਢਾਈ ਕੀਤੀ ਹੋਈ ਆ ਇਹ, ਹਨਾ। ਫਿਰ ਇੱਧਰ ਫੁੱਲ ਬਣਾਏ ਆ, ਫੁੱਲ ਦੇ ਉੱਤੇ ਜਿਹੜੇ ਆ ਤੋਤੇ ਬਿਠਾਏ ਹੋਏ ਆ, ਚਿੜੀਆਂ ਤੋਤੇ ਬਿਠਾਏ ਹੋਏ ਆ।
ਥੋੜ੍ਹਾ ਜਿਹਾ ਲਾਈਟ ਰੰਗ ਹੈ ਇਹ, ਤਾਂ ਕਰਕੇ ਪੂਰਾ ਦਿਖ ਨਹੀਂ ਰਿਹਾ ਹੈਗਾ। ਅਤੇ ਇੱਧਰ ਵੀ ਇਸ ਤਰ੍ਹਾਂ ਹੀ ਆ ਸਾਰੇ। ਇੱਧਰ ਦੇਖੋ, ਆ ਆਹ ਰੰਗ ਕਿੱਦਾਂ ਤੋਤੇ ਦੇਖੋ, ਕਿੰਨੀ ਬਰੀਕ ਕਢਾਈ ਕੀਤੀ ਹੋਈ, ਕਿੰਨੀ ਮਿਹਨਤ ਦਾ ਕੰਮ ਹੁੰਦਾ ਸੀਗਾ ਨਾ। ਹਰੇ, ਨੀਲੇ, ਸੰਤਰੀ ਤੋਤੇ ਬਣਾ ਰੱਖੇ, ਚਿੜੀਆਂ ਬਣਾ ਰੱਖੀਆਂ ਆ, ਅਤੇ ਟਹਿਣੀਆਂ, ਪੱਤੀਆਂ, ਸਾਰਾ ਕੁਛ ਬਣਾ ਰੱਖਿਆ ਆ। ਕਿੰਨੀ ਮਿਹਨਤ ਸੀਗੀ। ਬਹੁਤ ਸੋਹਣੇ ਜਿਵੇਂ ਟਾਂਕੇ ਦੀ ਕਢਾਈ ਕੀਤੀ ਹੋਈ ਆ, ਬਹੁਤ ਹੀ ਵਧੀਆ ਆ। ਕਿੱਡਾ ਵੱਡਾ ਫੁੱਲ ਪਾ ਰੱਖਿਆ, ਬਹੁਤ ਵਧੀਆ ਕਢਾਈ ਕੀਤੀ ਹੋਈ ਹੈ। ਇਹ ਚੀਜ਼ਾਂ ਹੁਣ ਦੇਖਣ ਨੂੰ ਕਿੱਥੇ ਮਿਲਦੀਆਂ ਨਾ, ਹੁਣ ਤਾਂ ਮਸ਼ੀਨੀ ਕਢਾਈਆਂ ਚੱਲਦੀਆਂ ਆ ਅਤੇ ਉਹ ਵੀ ਇੰਨਾ ਟਾਈਮ ਤਾਂ ਟੱਪਦੀਆਂ ਨਹੀਂ। ਇਹ ਵੀ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਪਹਿਲਾਂ ਦੀ ਬਣੀ ਹੋਈ ਹੈ।
ਹੁਣ ਤੇ ਇਹ ਜਿਹੜੇ ਕਢਾਈ ਕੱਢਣ ਵਾਲਾ ਅਤੇ ਹੱਥਾਂ ਨਾਲ ਕਢਾਈ ਕੱਢਣ ਵਾਲਾ, ਹੈਂਡ ਵਰਕ ਵਾਲਾ ਕੰਮ ਸਾਰਾ ਚਲਾ ਗਿਆ ਹੈ ਨਾ। ਹੁਣ ਤਾਂ ਚਾਦਰਾਂ ਝੋਲੇ ਕੋਈ ਨਹੀਂ ਕੱਢਦਾ, ਨਾ ਕੋਈ ਦਰੀਆਂ ਬੁਣਦਾ ਆ। ਅਤੇ ਫਿਰ ਤੁਹਾਡੇ ਕਿਸੇ ਦਿਨ ਵਲੋਗ ਨਾਲ ਆਪਾਂ ਸ਼ੇਅਰ ਕਰਾਂਗੇ ਸਾਰੀਆਂ ਹੋਰ ਚੀਜ਼ਾਂ ਜਿਹੜੀਆਂ ਘਰ ਦੀਆਂ ਬਣਾਈਆਂ ਹੋਈਆਂ, ਹੱਥਾਂ ਨਾਲ ਕੱਢੀਆਂ ਹੋਈਆਂ, ਮਾਵਾਂ ਦੇ ਹੱਥਾਂ ਨਾਲ ਕੱਢੀਆਂ ਹੋਈਆਂ ਚੀਜ਼ਾਂ ਆ। ਅਤੇ ਇਹ ਚਲੋ ਜੀ, ਅੱਜ ਦੇ ਵਲੋਗ ਦਾ ਵੀ ਆਪਾਂ ਐਂਡ ਇੱਥੇ ਕਰਦੇ ਹਾਂ। ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਤੇ ਕਿਹੋ ਜਿਹੀਆਂ ਲੱਗੀਆਂ ਆਪਣੀਆਂ ਇਹ ਚੀਜ਼ਾਂ ਇਹ ਵੀ ਜ਼ਰੂਰ ਦੱਸਿਓ ਜੀ। ਤੁਹਾਡੇ ਸਪੋਰਟ ਦੀ ਆਪਾਂ ਨੂੰ ਹੈਗੀ ਬਹੁਤ ਜ਼ਿਆਦਾ ਜ਼ਰੂਰਤ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜਿਵੇਂ ਕਿ ਤੁਹਾਡੇ ਅੱਗੇ ਕਮੈਂਟ ਆਉਂਦੇ ਆ। ਅਤੇ ਆਪਾਂ ਨੂੰ ਵਾਚ ਟਾਈਮ ਕਰਨਾ ਹੈ ਕੰਪਲੀਟ, ਇਸ ਕਰਕੇ ਆਪਣਾ ਫੁੱਲ ਵਲੋਗ ਜ਼ਰੂਰ ਦੇਖਿਆ ਕਰੋ, ਪੂਰੀ ਸਪੋਰਟ ਕਰਿਆ ਕਰੋ ਜੀ। ਇਸ ਦੇ ਨਾਲ ਹੀ ਵਲੋਗ ਦਾ ਕਰਦੇ ਐਂਡ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।